ਦੱਸਦੀ ਹੈ ਕਿ ਕੀ ਕੀ ਘਟਨਾ ਵਾਪਰ ਗਈ ਆ ਔਰ ਕਦੋਂ ਤੋਂ ਲੈ ਕੇ ਇਹ ਹਾਦਸੇ ਵਾਪਰ ਰਹੇ ਆ। ਲਗਾਤਾਰ ਲੋਕ ਇੱਥੇ ਪਰੇਸ਼ਾਨ ਹੋ ਰਹੇ ਆ ਔਰ ਬਹੁਤ ਸਾਰੀਆਂ ਗੱਡੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਆ ਕੇ ਪ੍ਰਭਾਵਿਤ ਹੁੰਦੀਆਂ ਔਰ ਇੱਕ ਇਹ ਗੱਡੀ ਵਾਲਾ ਜਿਸ ਦਾ ਨੁਕਸਾਨ ਹੋ ਗਿਆ ਔਰ ਗੱਲਬਾਤ ਵੀ ਕਰਦੇ ਆ ਭਰਾ ਨਾਲ ਕਿ ਮਾਮਲਾ ਕੀ ਆ, ਕਿਉਂ ਇਹ ਨੁਕਸਾਨ ਹੋਇਆ। ਔਰ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਭਰਾ ਜੀ, ਪ੍ਰੋਬਲਮ ਕੀ ਆ ਗਈ ਆ, ਕਿਉਂ ਇਹ ਨੁਕਸਾਨ ਹੋਇਆ?
ਸਰ, ਇਹ ਸਪੀਡ ਬ੍ਰੇਕਰ ਉੱਚੇ ਆ, ਇਹਦਾ ਕਰਕੇ ਕਾਰਨ ਕਰਕੇ ਨੁਕਸਾਨ ਹੁੰਦੇ ਆ।
ਪਹਿਲਾਂ ਵੀ ਕਦੀ ਹੋਇਆ ਕਿਸੇ ਦਾ ਜਾਂ ਹੁਣੇ ਅੱਜ ਹੀ ਹੋਇਆ ਜੀ?
ਪੰਦਰਾਂ ਦਿਨ ਪਹਿਲਾਂ ਮੇਰੀ ਗੱਡੀ ਦਾ ਨੁਕਸਾਨ ਹੋਇਆ, ਪੰਦਰਾਂ ਦਿਨਾਂ ਬਾਅਦ ਫੇਰ ਹੋ ਗਿਆ।
ਤੇ ਇਹ ਬ੍ਰੇਕਰਾਂ ਦਾ ਕਾਰਨ ਕੀ ਆ, ਕਿਉਂ ਨੁਕਸਾਨ ਹੁੰਦਾ? ਉੱਚੇ ਆ?
ਇਹ ਇਹਨਾਂ ਨੂੰ ਸਪੀਡ ਬ੍ਰੇਕਰ ਇਹ ਬਣਾਉਣੇ ਜਿੱਦੇ ਬੈਰੀਕੇਡ ਲਾ ਲੈਣ, ਉਹ ਸਹੀ ਆ।
ਤੇ ਇਹ ਇਹ ਗ- ਕਹਿਣ ਦਾ ਭਾਵ ਹੈ ਵੀ ਇਹ ਉੱਚੇ ਆ ਤਾਂ ਕਈ ਵਾਰ ਆਉਂਦੇ ਹੋਏ ਲੋਕਾਂ ਨੂੰ ਪਤਾ ਨਹੀਂ ਚੱਲਦਾ ਤੇ ਲੋਕ ਡਿੱਗ ਜਾਂਦੇ ਆ।
ਸਹੀ ਆ ਜੀ, ਜਿਹੜਾ ਕੋਈ ਪਹਿਲੀ ਵਾਰੀ ਆਉਂਦਾ ਅਣਜਾਣ, ਉਹਦਾ ਨੁਕਸਾਨ ਹੋ ਜਾਂਦਾ।
ਬਹੁਤ ਸਾਰੀਆਂ ਕਾਰਾਂ ਵੀ ਨਾ ਇੱਥੋਂ ਵੱਜਦੀਆਂ ਤੇ ਉਹ ਉੱਥੇ ਜਾ ਕੇ ਪੈਂਦੀਆਂ, ਮੋਟਰਸਾਈਕਲ ਵਾਲੇ ਬਹੁਤ ਦੂਰ ਜਾ ਕੇ ਪੈਂਦੇ ਆ ਔਰ ਕਈ ਨੁਕਸਾਨ ਅਸੀਂ ਇੱਥੋਂ ਵੇਖੇ ਆ। ਤੁਸੀਂ ਕਹਿਣਾ ਕੀ ਚਾਹੁੰਦੇ, ਤੁਹਾਨੂੰ ਕੀ ਲੱਗਦਾ ਕਿ ਠੇਕੇਦਾਰ ਕੀ ਗੱਲ ਉਹਨੂੰ ਤਜਰਬਾ ਨਹੀਂ ਹੋਵੇਗਾ? ਗੱਲ ਤੇ ਇੱਥੋਂ ਤੱਕ ਆਉਂਦੀ ਏ ਕਿ ਤਜਰਬੇਕਾਰ ਠੇਕੇਦਾਰ ਹੋਵੇ ਤੇ ਉਹਨੂੰ ਕਈ ਕੁਝ ਸੋਚ ਕੇ ਬਣਾਉਣਾ ਸੀ।
ਸਹੀ ਹੈ ਸਰ, ਇਹ ਹੋਣੇ ਨਹੀਂ ਚਾਹੀਦੇ ਵੈਸੇ ਤੇ।
ਇਹ ਹੋਣੇ ਹੀ ਨਹੀਂ ਚਾਹੀਦੇ ਅਹ ਕਿਉਂਕਿ ਸ਼ਹਿਰਦਾਰੀ ਆ, ਆਮ ਲੋਕ ਛੋਟੀਆਂ ਗੱਡੀਆਂ ਵਾ ਤੇ ਜਿਹਦੇ ਕਰਕੇ ਬਹੁਤ ਸਾਰੇ ਹਾਦਸੇ ਵਾਪਰਦੇ ਨੇ।
ਹਾਂਜੀ ਸਰ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਕੋਈ ਹੋ ਗਿਆ ਨਾ ਦਸ ਬਾਰਾਂ ਹਜ਼ਾਰ ਦਾ।
ਦਸ ਬਾਰਾਂ ਹਜ਼ਾਰ ਦੀ ਸੱਟ ਪੈ ਗਈ ਹੈ।
ਹਾਂਜੀ, ਦਸ ਬਾਰਾਂ ਹਜ਼ਾਰ ਪਹਿਲਾਂ ਪਿਆ, ਦਸ ਬਾਰਾਂ ਹਜ਼ਾਰ ਹੁਣ ਫੇਰ ਪੈ ਗਿਆ। ਇੰਨੀ ਕਮਾਈ ਤੁਹਾਨੂੰ ਪਤਾ ਗੱਡੀ 'ਚ ਹੈਗੀ ਨਹੀਂ ਆ ਜਿੰਨੇ ਦਾ ਨੁਕਸਾਨ ਹੋ ਜਾਂਦਾ।
ਔਰ ਇਹ ਤਸਵੀਰਾਂ ਦੱਸ ਦਈਏ ਅਸੀਂ ਕਿ ਦੀਨਾਨਗਰ ਦੇ ਉਸ ਚੌਂਕ ਦੇ ਉੱਤੇ ਆ, ਉਸ ਰਾਉਂਡ ਬੋਰਡ ਦੇ ਉੱਤੇ ਆ ਕਿ ਜਿਸ ਦੇ ਉੱਤੇ ਪਹਿਲਾਂ ਵੀ ਇਹ ਬ੍ਰੇਕਰਾਂ ਬਾਰੇ ਅਸੀਂ ਗੱਲ ਕਰੀ ਸੀ ਕਿ ਇਹ ਜੋ ਬ੍ਰੇਕਰ ਹੈ ਇਹ ਉੱਚੇ ਆ ਔਰ ਉੱਚੇ ਹੋਣ ਕਰਕੇ ਬਹੁਤ ਸਾਰੇ ਨੁਕਸਾਨ ਹੁੰਦੇ ਆ। ਔਰ ਅਸੀਂ ਦੱਸ ਦਈਏ ਕਿ ਇਹ ਠੇਕੇਦਾਰ ਜਿਹੜਾ ਤਜਰਬੇਕਾਰ ਨਹੀਂ ਹੋਵੇਗਾ, ਕਿਉਂਕਿ ਇਹ ਠੇਕੇਦਾਰ ਜਾਂ ਤਾਂ ਫਿਰ ਐਵੇਂ ਹੀ ਕਿਸੇ ਕੋਲੋਂ ਕੰਮ ਸਿੱਖਿਆ ਹੋਵੇਗਾ। ਜੇ ਡਿਗਰੀ ਵਾਲਾ ਠੇਕੇਦਾਰ ਹੋਵੇ ਤੇ ਨੈਚੁਰਲੀ ਆ ਕੁਝ ਨਾ ਕੁਝ ਸੋਚ ਕੇ ਬਣਾਉਂਦਾ, ਲੇਕਿਨ ਉਸਨੇ ਸੋਚਿਆ ਕੁਝ ਨਹੀਂ ਆ, ਸਿਰਫ ਲੋਕਾਂ ਦਾ ਨੁਕਸਾਨ ਜਿਹੜਾ ਉਹ ਕਰਨ ਵਾਸਤੇ ਆ ਬ੍ਰੇਕਰ ਬਣਾਏ ਗਏ ਆ। ਇਹਨਾਂ ਬ੍ਰੇਕਰਾਂ ਦਾ ਬੈਨੀਫਿਟ ਘੱਟ ਤੇ ਨੁਕਸਾਨ ਜ਼ਿਆਦਾ। ਬਹੁਤ ਸਾਰੇ ਐਕਸੀਡੈਂਟ ਹਾਦਸੇ ਇੱਥੇ ਵਾਪਰਦੇ ਆ ਔਰ ਕਈ ਵਾਰ ਅਸੀਂ ਇੱਥੇ ਬਹੁਤ ਸਾਰੀਆਂ ਕਾਰਾਂ ਦੇ ਬੰਪਰ ਟੁੱਟੇ ਵੇਖੇ ਆ, ਬਹੁਤ ਸਾਰੇ ਮੋਟਰਸਾਈਕਲਾਂ ਵਾਲੇ ਡਿੱਗੇ ਵੇਖੇ ਆ ਔਰ ਕਈ ਹਾਦਸੇ ਇੱਥੇ ਵਾਪਰਿਆ। ਹੁਣ ਫੇਰ ਦੱਸ ਦਈਏ ਕਿ ਇਹ ਭਰਾ ਦੱਸ ਰਿਹਾ ਕਿ ਪੰਦਰਾਂ ਦਿਨ ਪਹਿਲਾਂ ਵੀ ਮੇਰਾ ਟਰੱਕ ਦਾ ਜਿਹੜਾ ਐਕਸਲ ਟੁੱਟ ਗਿਆ ਸੀਗਾ ਤੇ ਹੁਣ ਫੇਰ ਟੁੱਟ ਗਿਆ, ਦਸ ਪੰਦਰਾਂ ਹਜ਼ਾਰ ਦੀ ਸੱਟ ਫੇਰ ਪੈ ਗਈ ਆ ਔਰ ਪਹਿਲਾਂ ਵੀ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ ਸੀ। ਹੁਣ ਦੱਸ ਦਈਏ ਕਿ ਜੇ ਇਹ ਬ੍ਰੇਕਰ ਥੋੜਾ ਹਿਸਾਬ ਦਾ ਹੋਵੇ ਤਾਂ ਫਿਰ ਇਹ ਹੈ ਕਿ ਇੱਥੇ ਕੋਈ ਨੁਕਸਾਨ ਨਹੀਂ ਹੋਵੇਗਾ, ਜੇ ਕਿਸੇ ਨੂੰ ਝਾਕਾ ਵੀ ਲੱਗਦਾ ਤਾਂ ਬਚਾਅ ਹੋ ਜਾਵੇਗਾ। ਲੇਕਿਨ ਠੇਕੇਦਾਰ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ ਕਿ ਤੇਰਾ ਜਿਹੜਾ ਕੀਤਾ ਹੋਇਆ ਕੰਮ ਹੈ ਉਸ ਦੀ ਸ਼ਲਾਘਾ ਹੋ ਰਹੀ ਆ ਜਾਂ ਤੈਨੂੰ ਉਸ ਇੱਥੇ ਝਿੜਕਾਂ ਪੈ ਰਹੀਆਂ ਜਾਂ ਗਾਲਾਂ ਪੈ ਰਹੀਆਂ। ਵਡਿਆਈ ਖੱਟਣੀ ਆ, ਚੰਗੇ ਕੰਮ ਕਰਨੇ ਆ ਜਾਂ ਗਾਲਾਂ ਖਾਣੀਆਂ, ਇਹ ਠੇਕੇਦਾਰ ਦੇ ਹੱਥ 'ਚ ਹੁੰਦਾ ਠੇਕੇਦਾਰ ਨੇ ਕਿਹੜਾ ਕੰਮ ਕਰਿਆ। ਇਹ ਤੁਸੀਂ ਤਸਵੀਰਾਂ ਵੇਖੋ ਔਰ ਵੀਡੀਓ ਉੱਤੇ ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਨੇ ਔਰ ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।